ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel MSW study for job ਦੇ ਵਿੱਚ। ਸੋ ਆਜੋ ਵੀ ਸਾਰੇ ਜਲਦੀ ਜਲਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਜੇਕਰ ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਬਈ। ਮੇਰੇ ਵੱਲੋਂ ਸਾਰਾ ਕੁਝ ਓਕੇ ਆ। ਹਾਂ, ਸਹੀ ਹੈ ਬਈ, ਸਾਰਾ ਕੁਝ ਚੱਲ ਰਿਹਾ। ਕਹਿੰਦੇ ਮੈਡਮ ਅੱਜ ਤੁਸੀਂ ਲੇਟ ਹੋ ਗਏ, ਅਸੀਂ ਜਲਦੀ ਆ ਗਏ। ਕੋਈ ਗੱਲ ਨਹੀਂ ਜੀ, ਹੋ ਜਾਂਦਾ ਕਦੇ ਕਦੇ, ਹਨਾ। ਆਜੋ ਬਈ ਸਾਰੇ ਜਲਦੀ ਜਲਦੀ ਕਲਾਸ ਨੂੰ ਸ਼ੇਅਰ ਕਰ ਦਿਓ। ਸੋ ਚੈਨਲ ਦੇ ਉੱਪਰ ਨਵੇਂ ਜੁੜੇ ਜਾਂ ਪੁਰਾਣੇ ਵੀ, ਸਭ ਦਾ ਮੋਸਟ welcome. ਚਲੋ ਬਈ, ਸਕਰੀਨ ਦੇ ਉੱਪਰ ਤੁਹਾਨੂੰ ਇੱਕ ਨੰਬਰ ਸ਼ੋ ਹੋ ਰਿਹਾ ਵੀ ਜਿਹੜੇ ਵੀ ਕੋਈ ਬੱਚੇ ਨਵੇਂ ਜੁੜੇ ਹੋ, ਜੇਕਰ ਤੁਸੀਂ ਹਾਲੇ ਵੀ WhatsApp group ਦੇ ਵਿੱਚ ਜਾਂ Telegram group ਦੇ ਵਿੱਚ ਜੁਆਇਨ ਨਹੀਂ ਹੋਏ ਤਾਂ ਤੁਸੀਂ ਜੁਆਇਨ ਹੋ ਸਕਦੇ ਹੋ। ਸੋ ਇਹਨਾਂ ਦੇ ਵਿੱਚ ਜੁਆਇਨ ਹੋਣ ਦਾ ਫਾਇਦਾ ਕੀ ਵੀ ਆਪਾਂ ਚੈਨਲ ਦੇ ਉੱਪਰ ਕੋਈ ਵੀ ਅਪਡੇਟ ਪਾਉਂਦੇ, ਕੋਈ ਵੀ ਕਲਾਸ ਦਾ ਲਿੰਕ ਹੈ, ਜਿਹੜੇ ਬੱਚੇ ਕਹਿੰਦੇ ਵੀ YouTube ਦੇ ਉੱਪਰ ਸਾਨੂੰ ਜਾ ਕੇ ਨਹੀਂ ਮਿਲਦਾ, ਠੀਕ ਹੈ ਬਈ, ਤਾਂ ਉਹ ਤੁਹਾਨੂੰ ਇੱਥੋਂ ਆਸਾਨੀ ਨਾਲ ਮਿਲ ਸਕਦਾ। ਤੁਹਾਡੇ ਫੋਨ ਦੇ ਵਿੱਚ ਆਪਣੇ ਆਪ ਹੀ ਲਿੰਕ ਆ ਜਾਂਦਾ ਉਹ। ਚਲੋ ਬਈ ਕਰੀਏ ਸਟਾਰਟ। ਉਸ ਤੋਂ ਅੱਗੇ ਇਹ ਵੀ ਆਪਣੇ ਕੋਰਸ ਨੇ, ਡੇਲੀ ਦੇ ਵਾਂਗ ਤੁਹਾਨੂੰ ਦੱਸਦੇ ਹਾਂ ਕਿ ਬਹੁਤ ਸਸਤੇ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਬਹੁਤ ਘੱਟ ਫੀਸਾਂ ਦੇ ਉੱਪਰ ਜਿਹੜੀ ਆਪਾਂ ਕੋਰਸ ਪਰਚੇਜ਼ ਕਰਵਾ ਰਹੇ ਹਾਂ ਤੁਹਾਨੂੰ। ਸੋ ਜਿਹੜਾ ਕੋਈ ਬੱਚਾ ਲੈਣ ਦਾ ਚਾਹਵਾਨ ਵੀ ਲੈ ਸਕਦੇ ਹੋ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ ਹੈਗਾ, ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਇਸ ਐਪ ਨੂੰ ਡਾਊਨਲੋਡ ਕਰ ਸਕਦੇ ਹੋ ਤੇ ਆਪਣੇ ਕੋਰਸਾਂ ਨੂੰ ਜੁਆਇਨ ਕਰ ਸਕਦੇ ਹੋ। ਠੀਕ ਹੈ ਵੀ, ਸੋ ਕਰੀਏ ਸਟਾਰਟ। ਫਸਟ ਕੁਐਸਚਨ ਵੀ ਤੁਹਾਡੇ ਅੱਗੇ ਆ ਚੁੱਕਿਆ। ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਗੁੱਡ ਆਫਟਰਨੂਨ। ਚਲੋ ਬਈ, ਹੋਰ ਠੀਕ ਠਾਕ ਸਾਰੇ? ਫਸਟ ਕੁਐਸਚਨ ਆ ਚੁੱਕਿਆ ਬਈ, ਫਸਟ ਕੁਐਸਚਨ ਕਰੋ ਬਈ ਆਨਸਰ ਫਸਟ ਕੁਐਸਚਨ ਦਾ। ਫਸਟ ਕੁਐਸਚਨ ਹੈ, ਕਹਿੰਦੇ ਜਦ ਡਾਕਟਰ ਨੇ ਜਦੋਂ ਉਸਦਾ ਪੇਟ ਚਾਕ ਕੀਤਾ ਤਾਂ ਉਸ ਵਿੱਚੋਂ ਪੂਰਾ ਚਾਕ ਨਿਕਲਿਆ। ਵਾਕ ਦੇ ਵਿੱਚ ਚਾਕ ਦੇ ਅਰਥ ਕੀ ਹਨ? ਚਾਕ ਦੇ ਅਰਥ ਕੀ ਹਨ? ਕਰੋ ਬਈ ਆਨਸਰ। ਫਸਟ ਕੁਐਸਚਨ ਕਹਿੰਦੇ ਚੀਰਨਾ ਜਾਂ ਲਿਖਣ ਵਾਲਾ ਚਾਕ, ਅੱਖ ਲੱਗਣੀ ਜਾਂ ਅੱਖ ਦੁਖਣੀ, ਫਾਗੀ ਜਾਂ ਮਾਝੀ, ਕੱਪੜੇ ਦੀ ਮੋਰੀ ਜਾਂ ਛੇਦ। ਕਰੋ ਬਈ ਆਨਸਰ। ਕਰੋ ਬਈ ਆਨਸਰ। ਫਸਟ ਕੁਐਸਚਨ ਆ ਚੁੱਕਿਆ ਤੁਹਾਡੀ ਸਕਰੀਨ ਦੇ ਉੱਪਰ। ਮੈਂ ਤੁਹਾਨੂੰ ਟੈਲੀਗ੍ਰਾਮ ਦਾ ਲਿੰਕ ਪਾਉਣ ਦੀ ਕੋਸ਼ਿਸ਼ ਕਰ ਰਹੀ ਸੀ ਪਰ ਮੇਰੇ ਅੱਗੇ ਕਲਾਸ ਨਹੀਂ ਖੁੱਲ ਰਹੀ। ਚਲੋ ਕੋਈ ਗੱਲ ਨਹੀਂ।
ਫਸਟ ਕੁਐਸਚਨ ਦਾ ਆਨਸਰ ਆਊਗਾ ਵੀ ਤੁਹਾਡਾ 1, ਚੀਰਨਾ ਜਾਂ ਲਿਖਣ ਵਾਲਾ ਚਾਕ, ਠੀਕ ਹੈ। ਚੀਰਨਾ ਜਾਂ ਲਿਖਣ ਵਾਲਾ ਚਾਕ। ਉਸ ਤੋਂ ਬਾਅਦ ਦੇਖੋ ਨੈਕਸਟ ਕੁਐਸਚਨ, ਕਹਿੰਦੇ ਉਸ ਨੂੰ ਜਿਉਂ ਹੀ ਜਾਗ ਆਈ ਉਸਨੇ ਦੁੱਧ ਨੂੰ ਜਾਗ ਲਗਾ ਦਿੱਤੀ। ਵਾਕ ਦੇ ਵਿੱਚ ਜਾਗ ਸ਼ਬਦ ਕਿੰਨਾ ਅਰਥਾਂ ਦੇ ਲਈ ਵਰਤਿਆ ਜਾਂਦਾ ਹੈ? ਕਰੋ ਬਈ ਆਨਸਰ। ਕਹਿੰਦੇ ਵਾਕ ਦੇ ਵਿੱਚ ਜਿਹੜਾ ਜਾਗ ਸ਼ਬਦ ਆ ਉਹ ਕਿੰਨਾ ਦੇ ਲਈ ਵਰਤਿਆ ਜਾਂਦਾ? ਕਹਿਣ ਦਾ ਮਤਲਬ ਕੀ ਹੈ, ਇੱਕ ਸ਼ਬਦ ਆ ਜਿਹੜਾ ਦੋ ਥਾਂ ਤੇ ਵਰਤਿਆ ਜਾ ਰਿਹਾ, ਠੀਕ ਹੈ। ਇੱਕ ਸ਼ਬਦ ਆ ਜਿਹੜਾ ਦੋ ਥਾਂ ਤੇ ਵਰਤਿਆ ਜਾ ਰਿਹਾ, ਪਰ ਅਲੱਗ-ਅਲੱਗ ਥਾਂ ਤੇ ਇਹਦੇ ਅਲੱਗ-ਅਲੱਗ ਮੀਨਿੰਗ ਨੇ। ਜਿਵੇਂ ਆਪਾਂ ਚਾਕ ਦੀ ਗੱਲ ਕੀਤੀ ਸੀ, ਹੁਣ ਇੱਥੇ ਆ ਗਈ ਜਾਗ ਦੀ ਗੱਲ, ਠੀਕ ਹੈ ਬਈ। ਗੁੱਡ ਆਫਟਰਨੂਨ ਬਈ ਜਿਹੜੇ ਲੇਟ ਆ ਰਹੇ ਹੋ। ਕਹਿੰਦੇ ਨੀਂਦ ਖੁੱਲਣੀ ਜਾਂ ਜੰਮਣ ਲਗਾਉਣਾ, ਸੁਚੇਤ ਸਹੀ, ਭਾਗ ਜਾਗਣੇ, ਹੋਸ਼ ਆਉਣੀ ਜਾਂ ਉਦਮ ਉੱਠ ਪੈਣਾ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਨੀਂਦ ਖੁੱਲਣੀ ਜਾਂ ਜੰਮਣ ਲਾਉਣਾ, ਠੀਕ ਹੈ। ਨੀਂਦ ਖੁੱਲਣੀ ਜਾਂ ਜੰਮਣ ਲਾਉਣਾ, ਦੋਨੇ ਚੀਜ਼ਾਂ ਆ ਜਾਣਗੀਆਂ ਇਹਦੇ ਵਿੱਚ, ਕਿਉਂਕਿ ਜਦੋਂ ਸੌਂ ਕੇ ਉੱਠਦੇ ਉਦੋਂ ਨੀਂਦ ਵੀ ਖੁੱਲਦੀ ਹੈ ਆਪਣੀ, ਤੇ ਜਿਹੜੇ ਆਪਾਂ ਦੁੱਧ ਨੂੰ ਜਾਗ ਲਗਾਉਂਦੇ ਦਹੀਂ ਬਣਾਉਣ ਵਾਸਤੇ, ਉਹ ਵੀ ਇਹਦੇ ਵਿੱਚ ਆ ਜਾਊਗਾ, ਠੀਕ ਹੈ। ਦੋਨੇ ਚੀਜ਼ਾਂ ਹੋ ਗਈਆਂ। ਉਸ ਤੋਂ ਬਾਅਦ ਕਹਿੰਦੇ ਕਿਹੜਾ ਸ਼ਬਦ ਟਿੱਕੀ ਸ਼ਬਦ ਦੇ ਬਹੁ ਅਰਥਕ ਵਜੋਂ ਨਹੀਂ ਵਰਤਿਆ ਜਾ ਸਕਦਾ? ਟਿੱਕੀ ਸ਼ਬਦ ਦੀ ਬਹੁ ਅਰਥ, ਜਿਹਦੇ ਜ਼ਿਆਦਾ ਅਰਥ ਨਿਕਲਦੇ ਹੋਣ। ਗਾਚੀ, ਨਿੱਕੀ ਰੋਟੀ, ਸੂਰਜ ਦੀ ਟਿੱਕੀ ਜਾਂ ਟਿਕਾਣਾ। ਕਰੋ ਬਈ ਆਨਸਰ। 14 ਨੰਬਰ, ਉਹ ਸੌਰੀ, 14 ਬੱਚੇ ਸ਼ੋਅ ਹੋ ਰਹੇ ਨੇ ਮੇਰੇ ਕੋਲੇ। ਤੁਸੀਂ ਕਲਾਸ ਨੂੰ ਸ਼ੇਅਰ ਨਹੀਂ ਕਰ ਰਹੇ ਹੈ ਨਾ, ਸੋ ਕਲਾਸ ਨੂੰ ਸ਼ੇਅਰ ਕਰ ਦਿਆ ਕਰੋ ਰਾਜੀ। ਅੱਜ ਵੀ ਘੱਟੋ ਘੱਟ ਆਪਾਂ 30 ਕੁਐਸਚਨ ਕਰਨੇ ਨੇ, ਠੀਕ ਹੈ ਬਈ। ਗੁੱਡ ਆਫਟਰਨੂਨ ਬਈ ਹਰਲੀਨ ਕੌਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਕਿਉਂਕਿ ਗਾਚੀ ਜਿਹਦੇ ਨਾਲ ਆਪਾਂ ਪਹਿਲਾਂ ਫੱਟੀ ਪੋਚਾ ਕਰਦੇ ਸੀ ਛੋਟੇ ਹੁੰਦੇ, ਤੁਹਾਨੂੰ ਯਾਦ ਹੋਊਗਾ, ਜਿਹਦੇ ਨਾਲ ਸਿਰ ਵੀ ਨਹਾਇਆ ਜਾਂਦਾ ਸੀ ਨਾ, ਉਹ ਚੀਜ਼ ਦੀ ਵੀ ਟਿੱਕੀ ਹੁੰਦੀ ਹੈ। ਨਿੱਕੀ ਰੋਟੀ ਨੂੰ ਆਪਾਂ ਟਿੱਕੀ ਕਹਿ ਸਕਦੇ ਕਿਉਂਕਿ ਉਹ ਗੋਲ ਹੁੰਦੀ ਹੈ। ਸੂਰਜ ਦੀ ਟਿੱਕੀ ਵੀ ਗੋਲ ਹੁੰਦੀ ਹੈ, ਪਰ ਜਿਹੜਾ ਟਿਕਾਣਾ ਸ਼ਬਦ ਹੈ ਇਹ ਤੋਂ ਅਲੱਗ ਹੈ। ਉਸ ਤੋਂ ਬਾਅਦ ਕਹਿੰਦੇ ਕਿਹੜਾ ਸ਼ਬਦ ਤਾਰ ਸ਼ਬਦ ਦੇ ਬਹੁ ਅਰਥਕ ਵਜੋਂ ਨਹੀਂ ਵਰਤਿਆ ਜਾਂਦਾ? ਤਾਰ, ਮੁਕਤੀ, ਭੁਗਤਾਨ, ਪਾਰ ਜਾਂ ਟੈਲੀਗ੍ਰਾਮ। ਕਰੋ ਵੀ ਆਨਸਰ। ਆਨਸਰ ਕਰਦੇ ਜਾਓ ਜੀ। ਜੇਕਰ ਤੁਹਾਨੂੰ ਕਲਾਸ ਪਸੰਦ ਆ ਰਹੀ ਬਈ, ਲਾਈਕ ਸ਼ੇਅਰ ਕਰਦੇ ਜਾਇਆ ਕਰੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 3, ਪਾਰ, ਠੀਕ ਹੈ। ਤਾਰ ਸ਼ਬਦ ਕਿਸੇ ਨੂੰ ਟੈਲੀਗ੍ਰਾਮ ਭੇਜਣਾ, ਪਹਿਲੇ ਕਹਿੰਦੇ ਤਾਰ ਆਈ ਹੈ ਭਾਈ ਤੁਹਾਡੀ, ਹੈ ਨਾ। ਭੁਗਤਾਨ ਕਰਨਾ, ਇਹ ਸਾਰੇ ਇੱਕੋ ਹੋ ਗਏ, ਪਰ ਸੀ ਇਹਨਾਂ ਦੇ ਵਿੱਚੋਂ ਅਲੱਗ ਆ।
ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਕਹਿੰਦੇ ਝੂਠ ਮਾਰਨ ਕਾਰਨ ਮੁਕੇਸ਼ ਨੂੰ ਸਕੂਲੋਂ ਮਾਰ ਪਈ। ਪਤਾ ਨਹੀਂ ਉਸ ਨੂੰ ਕੀ ਮਾਰ ਵਗ ਗਈ ਏ ਕਿ ਸਭ ਦੇ ਪੈਸੇ ਮਾਰ ਰਿਹਾ ਹੈ। ਇਸ ਵਾਕ ਦੇ ਵਿੱਚ ਚੌਥੇ ਮਾਰ ਸ਼ਬਦ ਦੇ ਕੀ ਕੀ ਅਰਥ ਹਨ? ਪਹਿਲਾਂ ਕੁਐਸਚਨ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਫਿਰ ਆਨਸਰ ਕਰਨ ਦੀ ਕੋਸ਼ਿਸ਼ ਕਰੋ। ਰਾਜੇ ਕਹਿੰਦੇ ਬੋਲਣਾ, ਹੜੱਪ ਕਰਨਾ, ਵਿਗੜੀ ਆਦਤ ਜਾਂ ਕੁਝ ਹੋਰ। ਵੀ ਇੱਕ ਤਾਂ ਸਕੂਲੋਂ ਮਾਰ ਪੈ ਗਈ, ਦੂਜਾ ਕਹਿੰਦੇ ਇਹਨੂੰ ਪਤਾ ਨਹੀਂ ਕੀ ਮਾਰ ਪਈ ਵੀ ਸਾਰਿਆਂ ਦੇ ਪੈਸੇ ਮਾਰ ਰਹੇ ਹੋ, ਤਿੰਨ ਵਾਰੀ ਹੋ ਗਿਆ ਮਾਰ ਮਾਰ। ਇਹ ਵਾਕ ਦੇ ਵਿੱਚ ਕਹਿੰਦੇ ਚੌਥੇ ਮਾਰ ਸ਼ਬਦ ਦੇ ਕੀ ਅਰਥ ਹਨ? ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਹੜੱਪ ਕਰਨਾ। ਠੀਕ ਹੈ। ਜਦੋਂ ਪੈਸੇ ਮਾਰ ਰਹੇ ਤਾਂ ਹੜੱਪਦਾ ਹੀ ਹੈ ਬੰਦਾ, ਲੈ ਕੇ ਮੁੱਕਰ ਜਾਣਾ ਕੋਈ ਚੀਜ਼। ਉਸ ਤੋਂ ਬਾਅਦ ਦੇਖੋ, ਕਹਿੰਦੇ ਮਾਂ ਆਪਣੀ ਬੋਲੀ ਵਿੱਚ ਧੀ ਨੂੰ ਬੋਲੀ ਕੀ ਲੱਗਦੀ, ਵਾਹ ਸਾਨੂੰ ਕਿਸੇ ਨੂੰ ਬੋਲੀ ਨਹੀਂ ਮਾਰਨੀ ਚਾਹੀਦੀ। ਕਹਿਣ ਦਾ ਮਤਲਬ ਕੀ ਹੈ? ਕਹਿੰਦੇ ਮਾਂ ਆਪਣੀ ਧੀ ਨੂੰ ਬੋਲੀ ਦੇ ਵਿੱਚ ਕਹਿੰਦੀ ਵੀ ਸਾਨੂੰ ਕਿਸੇ ਨੂੰ ਬੋਲੀ ਨਹੀਂ ਮਾਰਨੀ ਚਾਹੀਦੀ। ਬੋਲੀ ਬੋਲੀ ਤਿੰਨ ਵਾਰ ਆ ਗਿਆ। ਇਸ ਵਾਕ ਦੇ ਵਿੱਚ ਕਹਿੰਦੇ ਬੋਲੀ ਮਾਰਨ ਤੋਂ ਕੀ ਭਾਵ ਹੈ? ਕਰੋ ਬਈ ਆਨਸਰ। ਆਪਣੀ ਗੱਲ, ਮਾਤ ਭਾਸ਼ਾ, ਬੋਲਣਾ ਜਾਂ ਤਾਨੇ ਮਾਰਨਾ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਡੀ, ਤਾਨੇ ਮਾਰਨੀ। ਠੀਕ ਹੈ। ਤਾਨੇ ਮਾਰਨੇ, ਬੋਲੀ ਮਾਰਨ ਦਾ ਮਤਲਬ ਤਾਨੇ ਮਾਰਨੀ ਹੁੰਦਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਮਾਂ ਤੋਰੀਆਂ ਦੀ ਵੇਲ ਵੱਲ ਵੇਖ ਕੇ ਰੋਟੀ ਵੇਲ ਰਹੀ ਸੀ। ਤੋਰੀਆਂ ਦੀ ਵੇਲ ਨਹੀਂ ਹੁੰਦੀ ਸਬਜ਼ੀ ਬਣਾਉਣੀ ਜਿਹਦੀ ਆਪਾਂ, ਕਹਿੰਦੇ ਮਾਂ ਉਹਦੇ ਵੱਲ ਵੇਖ ਕੇ ਰੋਟੀ ਬਣਾ ਰਹੀ ਸੀਗੀ, ਵੇਲ ਵੱਲ ਵੇਖ ਕੇ ਰੋਟੀ ਵੇਲ ਰਹੀ ਸੀ। ਠੀਕ ਹੈ। ਅਤੇ ਮਨ ਵਿੱਚ ਸੋਚ ਰਹੀ ਸੀ ਕਿ ਰੱਬਾ ਸਾਡੀ ਵੇਲ ਵਧਾਵੇਂ ਤਾਂ ਅਸੀਂ ਰੱਜ ਰੱਜ ਕੇ ਵੇਲ ਕਰਾਈਏ। ਠੀਕ ਹੈ। ਵਾਕ ਦੇ ਵਿੱਚ ਵੇਲ ਵਧਾਏ ਤੋਂ ਕੀ ਭਾਵ ਹੈ? ਵਾਧਾ ਫੇਰਾ ਕਰਨਾ, ਪਰਿਵਾਰ ਵਿੱਚ ਵਾਧਾ ਹੋਣਾ, ਕਿਸੇ ਵੇਲ ਦਾ ਫੈਲਣਾ ਜਾਂ ਵੇਲਣਾ। ਹੁਣ ਇੱਥੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇਵਾਂ। ਆਪਣੇ ਘਰ ਦੇ ਵਿੱਚ ਜਦੋਂ ਇੱਕ ਨਵ ਜੰਮਿਆ ਬੱਚਾ ਪੈਦਾ ਹੁੰਦਾ ਹਨਾ, ਖਾਸ ਤੌਰ ਤੇ ਬੇਬੀ ਬੁਆਏ, ਤਾਂ ਉਹਦੀ ਵਧਾਈ ਲੈਣ ਵਾਸਤੇ ਜਿਹੜੇ ਭਾਈ ਉਹ ਬਾਬੇ ਆਉਂਦੇ ਨੇ ਹਨਾ, ਉਹ ਕਹਿੰਦੇ ਨੇ ਉਹਦੀ ਵੇਲ ਕਰਵਾ ਲਓ। ਉਹ ਚੀਜ਼ ਦੇ ਅਰਥ ਦੱਸਣੇ ਤੁਸੀਂ ਇੱਥੇ ਵੀ ਵੇਲ ਕਰਵਾਓ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 2, ਪਰਿਵਾਰ ਦੇ ਵਿੱਚ ਵਾਧਾ ਹੋਣਾ। ਵੇਲ ਦਾ ਮਤਲਬ ਵੇਲ ਵਧਾਈ ਦਾ ਪਰਿਵਾਰ ਦੇ ਵਿੱਚ ਵਾਧਾ ਹੋਣਾ। ਉਸ ਤੋਂ ਬਾਅਦ ਦੇਖੋ, ਕਹਿੰਦੇ ਉਸ ਨੂੰ ਬਿਮਾਰੀ ਤੋਂ ਅਜੇ ਮੋੜ ਹੀ ਪਿਆ ਸੀ ਕਿ ਉਹ ਦਵਾਈਆਂ ਮੋੜ ਆਇਆ ਅਤੇ ਮੋੜ ਉੱਤੇ ਪਹੁੰਚ ਕੇ ਬੈਠ ਗਿਆ। ਇਸ ਵਾਕ ਦੇ ਵਿੱਚ ਪਹਿਲੇ ਮੋੜ ਤੋਂ ਕੀ ਭਾਵ ਹੈ? ਵਾਪਿਸ, ਨੁੱਕਰ, ਤੰਦਰੁਸਤ ਜਾਂ ਚਿੱਬ। ਕਰੋ ਬਈ ਆਨਸਰ। ਕੁਐਸਚਨ ਨੰਬਰ 8 ਤੇ ਪਹੁੰਚ ਚੁੱਕੇ ਆਪਾਂ, 8 ਦਾ ਆਨਸਰ ਕਰਦੇ ਜਾਓ। ਕਹਿੰਦੇ ਨੇ ਬਿਮਾਰੀ ਤੋਂ ਹਜੇ ਮੋੜ ਪਿਆ ਸੀ, ਉਹ ਦਵਾਈਆਂ ਵੀ ਮੋੜ ਆਇਆ ਤੇ ਮੋੜ ਤੇ ਪਹੁੰਚ ਕੇ ਬਹਿ ਗਿਆ ਹਨਾ। ਤੇ ਇਹਦੇ ਵਾਕ ਦੇ ਵਿੱਚ ਜਿਹੜਾ ਪਹਿਲਾ ਮੋੜ ਉਹਦੇ ਕੀ ਉਹ ਹੋਊਗੀ ਭਾਵ? ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ 3, ਤੰਦਰੁਸਤ। ਆਪਣੇ ਨਹੀਂ ਜ਼ਿਆਦਾ ਕਰ ਜਿਹੜੇ ਸਧਾਰਨ ਜੇ ਭਾਸ਼ਾ ਦੇ ਵਿੱਚ ਆਪਾਂ ਕਿਸੇ ਨੂੰ ਕਹਿ ਦਿੰਦੇ ਆ ਵੀ ਮੋੜ ਆ ਭਾਈ ਹੁਣ ਤੈਨੂੰ ਬਿਮਾਰੀ ਤੋਂ ਹਨਾ, ਮੋੜ ਹੈ, ਉਹ ਚੀਜ਼ ਹੋ ਗਈ।
ਕਿਹੜਾ ਸ਼ਬਦ ਕਹਿੰਦੇ ਉੱਠ ਸ਼ਬਦ ਦੇ ਬਹੁ ਅਰਥਕ ਵਜੋਂ ਨਹੀਂ ਵਰਤਿਆ ਜਾਂਦਾ? ਉੱਠ, ਖੜੇ ਹੋਣਾ, ਜਲਦੀ ਕਰਨਾ, ਜਾਗਣਾ ਜਾਂ ਜਲਦੀ। ਸਤਿ ਸ਼੍ਰੀ ਅਕਾਲ ਬਾਈ ਜਿਹੜੇ ਲੇਟ ਆ ਰਹੇ, ਹਰਪ੍ਰੀਤ ਸਿੰਘ। ਸੋ ਕਲਾਸ ਨੂੰ ਟਾਈਮ ਤੇ ਜੁਆਇਨ ਕਰਿਆ ਕਰੋ ਜੀ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2। ਸਤਿ ਸ਼੍ਰੀ ਅਕਾਲ ਬਈ। ਹਾਂ, ਜਲਦੀ ਕਰਨਾ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਆਨਾ ਸ਼ਬਦ ਨਾਲ ਸੰਬੰਧਿਤ ਬਹੁ ਅਰਥਕ ਸ਼ਬਦ ਕਿਹੜਾ ਹੈ? ਆਨਾ, ਜਲਦੀ, ਆਉਣਾ, ਜਾਣਾ ਜਾਂ ਸਿੱਕਾ। ਆਨਾ ਸ਼ਬਦ ਨਾਲ ਸੰਬੰਧਿਤ ਬਹੁ ਅਰਥਕ ਸ਼ਬਦ ਕਿਹੜਾ ਬਣੇਗਾ? ਹਰਪ੍ਰੀਤ ਸਿੰਘ ਕਹਿੰਦੇ ਮੇਰੀ ਬੇਟੀ ਬਿਮਾਰ ਹੈ। ਕੋਈ ਗੱਲ ਨਹੀਂ ਰਾਜੇ, ਹੋ ਜਾਣਗੇ ਠੀਕ ਬੱਚੇ। ਅੱਜ ਕੱਲ੍ਹ ਥੋੜ੍ਹਾ ਮੌਸਮ ਨਾ ਕੱਚਾ ਹੈ, ਤਾਂ ਕਰਕੇ ਬੱਚੇ ਜ਼ਿਆਦਾ ਬਿਮਾਰ ਹੋ ਜਾਂਦੇ ਨੇ। ਕੁਛ ਉਲਟਾ ਸਿੱਧਾ ਖਾ ਲਿਆ ਤਾਂ ਬਿਮਾਰ, ਥੋੜ੍ਹਾ ਮੋਟਾ ਠੰਡੇ ਪਾਣੀ 'ਚ ਹੱਥ ਮਾਰ ਲਏ ਤਾਂ ਬਿਮਾਰ, ਹੈ ਨਾ? ਮੌਸਮ ਹੀ ਐਵੇਂ ਹੈ ਅੱਜ ਕੱਲ੍ਹ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 4, ਸਿੱਕਾ। ਆਨਾ ਸ਼ਬਦ ਨਾਲ ਸੰਬੰਧਿਤ ਬਹੁ ਅਰਥਕ ਸ਼ਬਦ ਕਿਹੜਾ ਬਣੂਗਾ ਤੁਹਾਡਾ? ਸਿੱਕਾ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਸੂਈ ਸ਼ਬਦ ਦਾ ਬਹੁ ਅਰਥਕ ਨਹੀਂ ਹੈ, ਨਹੀਂ ਹੈ ਪੁੱਛਿਆ ਇੱਥੇ, ਠੀਕ ਹੈ ਬਈ। ਸੂਈ ਸ਼ਬਦ ਦਾ ਬਹੁ ਅਰਥਕ ਨਹੀਂ ਹੈਗਾ। ਘੜੀ ਦਾ ਪੁਰਜਾ, ਜਾਨਵਰਾਂ ਦਾ ਸੂਣਾ ਜਾਂ ਤਕਲੀਫ ਜਾਂ ਇੱਕ ਸੰਦ। ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਕਿਉਂਕਿ ਘੜੀ ਦਾ ਪੁਰਜਾ, ਜਾਨਵਰਾਂ ਦਾ ਸੂਣਾ ਜਾਂ ਬੱਚੇ ਨੂੰ ਪੈਦਾ ਕਰਨਾ, ਉਹਨੂੰ ਵੀ ਕਹਿੰਦੇ ਸੂਆ, ਹਨਾ, ਜਾਂ ਇੱਕ ਸੰਦ, ਇਹ ਵੀ ਹੋ ਗਏ। ਸੋ ਇਹਦਾ ਰਾਈਟ ਆਨਸਰ ਤੁਹਾਡਾ ਸੀ ਬਣੂ, ਤਕਲੀਫ ਇਹ ਨਹੀਂ ਆਉਂਦਾ ਇਹਦੇ ਵਿੱਚ। ਉਸ ਤੋਂ ਬਾਅਦ ਦੇਖੋ, ਕੱਚਾ ਹੋਣਾ ਤੋਂ ਕੀ ਭਾਵ ਹੈ? ਜਲਦੀ ਕਰਨਾ, ਸ਼ਰਮਿੰਦਾ ਹੋਣਾ, ਇਹ ਸਲਾਹ ਕਰਨੀ। ਇੱਕ ਆਪਸ਼ਨ ਉਹ ਐਨੀਮੇਸ਼ਨ 'ਚ ਚਲੀ ਗਈ ਹੈ ਨਾ। ਚਲੋ ਬਈ, ਕਰ ਦੋ ਰਾਜੇ ਆਨਸਰ। 12 ਨੰਬਰ ਕੁਐਸਚਨ ਤੇ ਆ ਚੁੱਕੇ ਆਪਾਂ, ਕੱਚਾ ਹੋਣਾ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਸ਼ਰਮਿੰਦਾ ਹੋਣਾ, ਹਨਾ, ਸ਼ਰਮਿੰਦਾ ਹੋਣਾ। ਉਸ ਤੋਂ ਬਾਅਦ ਦੇਖੋ, ਕਿਹੜਾ ਸ਼ਬਦ ਕਹਿੰਦੇ ਸੱਤ ਸ਼ਬਦ ਦਾ ਬਹੁ ਅਰਥਕ ਨਹੀਂ ਹੈ? ਉਹ ਕਿਹੜਾ ਸ਼ਬਦ ਹੈ ਜਿਹੜਾ ਸੱਤ ਸ਼ਬਦ ਦਾ ਬਹੁ ਅਰਥਕ ਨਹੀਂ ਹੈ? ਰਸ, ਤੰਗ, ਜਲਦੀ ਹੈ, ਧਰਮ। ਕਰੋ ਬਈ ਆਨਸਰ। 13 ਨੰਬਰ ਕੁਐਸਚਨ ਤੇ ਪਹੁੰਚ ਚੁੱਕੇ ਆਪਾਂ। ਸੱਤ ਸ਼ਬਦ ਦਾ ਬਹੁ ਅਰਥਕ ਨਹੀਂ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਜਲਦੀ। ਸੱਤ ਦਾ ਜਲਦੀ, ਰਸ, ਤੰਗ ਜਾਂ ਧਰਮ, ਠੀਕ ਹੈ, ਇਹ ਕੋਈ ਨਹੀਂ। ਉਸ ਤੋਂ ਬਾਅਦ ਦੇਖੋ, ਉਲਟੀ ਸ਼ਬਦ ਨਾਲ ਸੰਬੰਧਿਤ ਕਿਹੜਾ ਸ਼ਬਦ ਸਹੀ ਨਹੀਂ ਹੈ? ਟੇਢੀ, ਗੰਭੀਰ, ਪੁੱਠੀ ਜਾਂ ਕੈ।
ਉਲਟੀ ਸ਼ਬਦ ਨਾਲ ਸੰਬੰਧਿਤ ਕਿਹੜਾ ਸ਼ਬਦ ਨਹੀਂ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 2, ਗੰਭੀਰ। ਠੀਕ ਹੈ ਬਈ। ਟੇਢੀ ਪੁੱਠੀ ਕੈ, ਕੈ ਦਾ ਮਤਲਬ ਉਛਲਣਾ ਹੁੰਦਾ ਹੈ, ਉਲਟੀ ਕਰਨਾ, ਉਹ ਇੱਕੋ ਹੀ ਹੋ ਗਏ ਉਹ। ਉਸ ਤੋਂ ਬਾਅਦ ਦੇਖੋ, ਸੂਆ ਸ਼ਬਦ ਤੋਂ ਕਿਹੜਾ ਭਾਵ ਨਹੀਂ ਹੈ? ਵੱਡੀ ਸੂਈ, ਇੱਕ ਸੰਦ, ਛੋਟੀ ਨਹਿਰ ਜਾਂ ਸਵਾਉਣਾ। ਸੂਆ ਸ਼ਬਦ ਨਾਲ ਕਿਹੜਾ ਭਾਵ ਨਹੀਂ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 4। ਠੀਕ ਹੈ। ਦੰਦਾਂ ਦੇ ਵਿੱਚ ਵੀ ਸੂਏ ਹੁੰਦੇ ਨੇ, ਦੇਖ ਆਪਣੇ ਵੱਡੀ ਸੂਈ ਨੂੰ ਵੀ ਸੂਆ ਕਹਿ ਸਕਦੇ ਆਪਾਂ, ਛੋਟੀ ਨਹਿਰ ਉਹਨਾਂ ਨੂੰ ਵੀ ਸੂਏ ਬੋਲਦੇ ਨੇ, ਸਵਾਉਣਾ ਇਹਦੇ ਵਿੱਚ ਉਹ ਨਹੀਂ ਹੈਗਾ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖਿਆਂ ਦੇ ਵਿੱਚੋਂ ਡੰਡੀ ਸ਼ਬਦ ਦੇ ਬਹੁ ਅਰਥਕ ਨਹੀਂ ਹੈ। ਡੰਡੀ ਸ਼ਬਦ ਦੇ ਬਹੁ ਅਰਥੀ ਨਹੀਂ ਹੈ। ਰਾਹ ਗਹਿਣਾ, ਵਿਸ਼ਰਾਮ ਚਿੰਨ੍ਹ, ਤਿਲਕ ਬੂਟਾ ਜਾਂ ਸੋਟੀ ਰਾਹ। 16 ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ 16 ਤੇ। ਸੋ ਆਨਸਰ ਕਰਦੇ ਜਾਓ, ਕੀ ਬਣੂਗਾ ਇਹਦਾ? ਡੰਡੀ ਸ਼ਬਦ ਦੇ ਬਹੁ ਅਰਥੀ ਨਹੀਂ ਹੈ। ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਤਿਲਕ ਜਾਂ ਬੂਟਾ। ਠੀਕ ਹੈ ਬਈ। ਤਿਲਕ ਜਾਂ ਬੂਟਾ। ਉਸ ਤੋਂ ਬਾਅਦ ਦੇਖੋ, ਲੋਕ ਵਿਦੇਸ਼ਾਂ ਵਿੱਚ ਕਹਿੰਦੇ ਖੱਟੀ ਕਰਨ ਦੇ ਇਰਾਦੇ ਨਾਲ ਆ ਜਾਂਦੇ ਹਨ, ਪਰ ਖੱਟੀ ਪੱਗ ਬੰਨਣੀ ਭੁੱਲ ਜਾਂਦੇ ਹਨ। ਵਾਕ ਦੇ ਵਿੱਚ ਪਹਿਲੀ ਅਤੇ ਦੂਸਰੀ ਖੱਟੀ ਸ਼ਬਦ ਦੇ ਕੀ ਅਰਥ ਹਨ? ਕਮਾਈ ਰੰਗ, ਖਟਾਸ ਫਲ, ਕੱਚਾ ਘਿਨਾਉਣਾ ਜਾਂ ਕਸੈਲਾ ਫਿੱਕਾ। ਕਰੋ ਬਈ ਆਨਸਰ। ਅੱਜ ਕੁਐਸਚਨ ਥੋੜੇ ਸਮਝ ਕੇ ਕਰਨ ਵਾਲੇ ਨੇ। ਰਾਧੇ ਰਾਧੇ। ਕਹਿੰਦੇ ਮੈਮ PSTET 1 ਦੀ ਫੀਸ ਕਿੰਨੀ ਹੈ? 2500 ਆ ਰਿਹਾ ਜੀ, 2500 ਰੁਪਏ ਫੀਸ ਹੈ। ਬਾਕੀ ਤੁਸੀਂ ਕੰਟੈਕਟ ਨੰਬਰ ਤੇ ਜਿਹੜਾ ਤੁਹਾਨੂੰ ਦਿੱਤਾ ਗਿਆ ਉਹ 'ਤੇ ਫੋਨ ਵਗੈਰਾ ਕਰਕੇ ਜ਼ਿਆਦਾ ਡਿਟੇਲ ਆ ਜਿਹੜੀ ਉਹ ਲੈ ਸਕਦੇ ਹੋ। ਠੀਕ ਹੈ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ 1, ਕਮਾਈ ਜਾਂ ਰੰਗ। ਠੀਕ ਹੈ। ਕਮਾਈ ਰੰਗ। ਉਸ ਤੋਂ ਬਾਅਦ ਦੇਖੋ, ਵਰਨ ਬੋਧ, ਸ਼ਬਦ ਬੋਧ ਅਤੇ ਵਾਕ ਬੋਧ ਕੀ ਹਨ? ਵਿਆਕਰਨ ਦੇ ਨਿਯਮ ਨੇ, ਲੱਛਣ ਨੇ, ਇਕਾਈਆਂ ਨੇ ਜਾਂ ਉਦਾਹਰਨਾਂ ਨੇ? ਵਰਨ ਬੋਧ, ਠੀਕ ਹੈ ਬਈ, ਸ਼ਬਦ ਬੋਧ ਤੇ ਵਾਕ ਬੋਧ, ਇਹ ਤਿੰਨੇ ਕਿਸਮਾਂ ਕਿਹਦੇ ਵਿੱਚ ਆ ਜਾਂਦੀਆਂ ਨੇ? ਤੁਹਾਡੇ ਜਿਹੜੇ ਕਮੈਂਟ ਨੇ ਮੇਰੇ ਲਈ ਬਹੁਤ ਜ਼ਿਆਦਾ ਸਲੋ ਸ਼ੋ ਹੋ ਰਹੇ ਨੇ। ਕਰੋ ਬਈ ਆਨਸਰ। ਹਾਂ, ਸੋ ਇਹਦਾ ਸਹੀ ਉੱਤਰ ਆਊਗਾ ਬਈ ਤੁਹਾਡਾ ਸੀ, ਵਿਆਕਰਨਿਕ ਇਕਾਈਆਂ ਦੇ ਵਿੱਚ ਆ ਜਾਣਗੇ। ਠੀਕ ਹੈ, ਇਹ ਵਿਆਕਰਨ ਦੀਆਂ ਇਕਾਈਆਂ। ਉਸ ਤੋਂ ਬਾਅਦ ਦੇਖੋ, ਖੁਤਖੁਤੀ ਹੋਣਾ ਮੁਹਾਵਰੇ ਦਾ ਕੀ ਅਰਥ ਹੈ? ਖੁਤਖੁਤੀ, ਕਾਂਬਾ ਛੱਡਣਾ, ਉਤਸੁਕਤਾ ਹੋਈ, ਨਿਰਾਸ਼ਾ ਹੋਈ ਜਾਂ ਡਰ ਲੱਗਣਾ।
ਲੈਪਟਾਪ ਤੇ ਐਪ ਚੱਲੇਗਾ ਜਾਂ ਨਹੀਂ? ਲੈਪਟਾਪ ਦੇ ਉੱਪਰ ਐਪ ਚੱਲੇਗਾ ਜਾਂ ਨਹੀਂ? ਕਹਿੰਦੇ ਚੱਲੇਗਾ ਜੀ, ਲੈਪਟਾਪ ਦੇ ਉੱਪਰ ਵੀ ਤੁਸੀਂ ਚਲਾ ਸਕਦੇ ਹੋ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ 2, ਉਤਸੁਕਤਾ ਹੋਣੀ, ਠੀਕ ਹੈ। ਉਤਸੁਕਤਾ ਹੁੰਦਾ ਨਹੀਂ ਹੈਗਾ। ਹੁਣ ਮੰਨ ਕੇ ਚੱਲੋ ਤੁਹਾਡਾ ਭਾਈ PSTET ਦਾ ਪੇਪਰ ਦੇਤਾ ਤੁਸੀਂ, ਉਸ ਤੋਂ ਪਹਿਲਾਂ ਤੁਸੀਂ ਪੇਪਰ ਦੇ ਵਿੱਚ ਨੰਬਰ ਜੋੜ ਲਏ ਵੀ ਮੇਰਾ ਤਾਂ ਕਲੀਅਰ ਹੈ ਵੀ ਹਾਂ ਬਣੇ ਪਏ ਨੇ 90 95 ਨੰਬਰ। ਹੁਣ ਜਿਨ੍ਹਾਂ ਨੇ 82 ਲੈਣੇ ਨੇ ਉਹਦੇ 90 95 ਬਣ ਗਏ, ਜਿਨ੍ਹਾਂ ਨੇ ਭਾਈ 90 ਲੈਣੇ ਨੇ ਉਹਦੇ ਟੱਪ ਗਏ 100 ਤੋਂ, ਹਨਾ। ਫਿਰ ਹੁਣ ਜਿਹਦੇ ਰਿਜ਼ਲਟ ਆਊਗਾ ਤਾਂ ਖੁਦ ਉਹਦੇ ਇੱਕ ਅਲੱਗ ਹੀ ਕੁਤਕੁਤੀ ਜੀ ਹੋਣ ਲੱਗ ਜਾਂਦੀ ਪਹਿਲੀ ਵੀ ਅੱਜ ਰਿਜ਼ਲਟ ਆਊਗਾ ਮੇਰਾ ਤਾਂ ਪਾਸ, ਹਨਾ। ਹੁੰਦਾ ਨਹੀਂ ਪੈਰਾਂ ਥੱਲੇ ਜੀ ਹੱਥਾਂ ਤੇ ਹੋਰ ਹੀ ਹਿਸਾਬ ਜਿਹਦੇ ਕੰਡੇ ਜਿਹੇ ਉੱਠਦੇ ਹੁੰਦੇ ਨੇ, ਚਾਅ ਜਿਹਾ ਚੜ੍ਹਿਆ ਹੁੰਦਾ ਇੱਕ, ਹਨਾ। ਉਹ ਚੀਜ਼ ਬਾਰੇ ਪੁੱਛਿਆ ਇੱਥੇ। ਸੋ ਅੱਗੇ ਚਲੋ ਬਈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿੰਦੇ ਦਰਜ ਬਾਣੀ ਕਿੰਨੇ ਰਾਗਾਂ ਵਿੱਚ ਹੈ? ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਹੜੀ ਬਾਣੀ ਦੀ ਆਪਾਂ ਗੱਲ ਕਰ ਰਹੇ ਹਾਂ ਉਹ ਕਿੰਨੇ ਰਾਗਾਂ ਦੇ ਵਿੱਚ ਹੈ? 19, 31, 32 ਜਾਂ 34? ਕਰੋ ਵੀ ਆਨਸਰ। ਬਹੁਤ ਹੀ ਆਪਾਂ ਕਹਿ ਸਕਦੇ ਹਾਂ ਮੋਸਟ ਇੰਪੋਰਟੈਂਟ ਕੁਐਸਚਨ ਆ, ਪਤਾ ਹੋਣਾ ਚਾਹੀਦਾ ਆਪਾਂ ਨੂੰ। ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, 31 ਰਾਗਾਂ ਦੇ ਵਿੱਚ, ਠੀਕ ਹੈ ਵੀ। 31 ਵਿੱਚ। ਉਸ ਤੋਂ ਬਾਅਦ ਦੇਖੋ ਬਈ, ਜਨਮ ਸਾਖੀ ਹੁੰਦੀ ਹੈ, ਜਾਂ ਇਹ ਕਹਿ ਸਕਦੇ ਜਨਮ ਸਾਖੀ ਕੀ ਹੁੰਦੀ ਹੈ? ਇਤਿਹਾਸ ਹੁੰਦੀ ਹੈ, ਉਹ ਸਫਰਨਾਮਾ ਹੁੰਦਾ, ਜੀਵਨੀ ਹੁੰਦੀ ਹੈ ਜਾਂ ਨਾਟਕ ਹੁੰਦਾ? ਕੀ ਹੁੰਦਾ ਬਈ ਜਨਮ ਸਾਖੀ? ਇਹ ਬਈ ਜੀਵਨੀ ਹੋਊਗੀ, ਠੀਕ ਹੈ। ਜਨਮ ਸਾਖੀ ਕੀ ਹੁੰਦੀ ਹੈ? ਜੀਵਨੀ। ਇੱਕ ਹੋਰ ਵੀ ਹੁੰਦਾ, ਜੀਵਨੀ ਆਪਾਂ ਕਿਹਨਾਂ ਦੀ ਲਿਖ ਸਕਦੇ? ਕਿਸੇ ਦੂਸਰੇ ਦੀ, ਠੀਕ ਹੈ ਬਈ। ਤੇ ਸਵੈ ਜੀਵਨੀ ਕਿਹਦੀ ਹੁੰਦੀ ਹੈ? ਉਹ ਖੁਦ ਦੀ ਹੁੰਦੀ ਹੈ ਰਾਈਟਰ ਦੀ, ਠੀਕ ਹੈ। ਇਹ ਦੋਨੇ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ। ਕਹਿੰਦੇ ਕਿੱਸੇ ਦਾ ਆਰੰਭ ਕਰਨ ਤੋਂ ਕੀ ਹੁੰਦਾ ਹੈ? ਕਿੱਸੇ ਦਾ ਕਿੱਸਾ ਗਏ ਇੱਥੇ, ਕਿੱਸੇ ਦਾ ਆਰੰਭ ਕਰਨ ਕਿਸ ਤੋਂ ਹੁੰਦਾ ਹੈ? ਮੰਗਲਾਚਰਨ ਤੋਂ, ਰੋਮਾਂਸ ਤੋਂ, ਪਿਆਰ ਤੋਂ, ਨਾਇਕ ਦੀ ਸੁੰਦਰਤਾ ਤੋਂ। ਕੱਲ੍ਹ ਆਪਾਂ ਕੁਐਸਚਨ ਕੀਤਾ ਸੀ ਇੱਕ ਕਿ ਜਿਹੜਾ ਮੰਗਲਾਚਰਨ ਹੈ ਭਾਈ ਉਹ ਕਿੱਥੋਂ ਸ਼ੁਰੂ ਹੋ, ਜਿਹੜੇ ਰਚਨਾ ਹੁੰਦੀ ਹੈ ਜਿਹਦੇ ਵਿੱਚ, ਰਚਨਾ ਦੇ ਵਿੱਚ ਜਿਹੜਾ ਮੰਗਲਾਚਰਨ ਆ ਉਹ ਕਿੱਥੇ ਆਉਂਦਾ? ਸ਼ੁਰੂ ਚ ਆਉਂਦਾ, ਵਿਚਾਲੇ ਆਉਂਦਾ ਜਾਂ ਲਾਸਟ ਤੇ ਆਉਂਦਾ? ਇਹ ਆਪਾਂ ਕੱਲ੍ਹ ਕੀਤਾ ਸੀ ਵੀ ਇਹ ਸਟਾਰਟਿੰਗ ਦੇ ਵਿੱਚ ਆਉਂਦਾ ਮੰਗਲਾਚਰਨ, ਹਨਾ। ਹੁਣ ਇੱਥੇ ਦੱਸਿਆ ਇਹਨੇ, ਕਹਿੰਦੇ ਕਿੱਸੇ ਦਾ ਆਰੰਭ ਕਿਸ ਤੋਂ ਹੁੰਦਾ ਹੈ? ਸਿੱਧੇ ਉੱਥੇ ਪਿਆਰ ਮੁਹੱਬਤ ਦੀ ਗੱਲਾਂ ਛਿੜ ਪੈਂਦੀਆਂ ਨੇ ਜਾਂ ਨਾਇਕ ਦੀ ਸੁੰਦਰਤਾ ਦੀ, ਹਨਾ, ਵੀ ਆਏ ਸੀ ਉਹ ਆਏ ਸੀ, ਜਾਂ ਰੋਮਾਂਸ ਹੁੰਦਾ ਹੈ ਜਾਂ ਮੰਗਲਾਚਰਨ ਤੋਂ ਹੁੰਦਾ ਹੈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਮੰਗਲਾਚਰਨ ਤੋਂ। ਆ ਡੀ ਵਾਲੇ ਕਿਹੜੇ ਆ ਗਏ? ਨਾਇਕ ਦੀ ਸੁੰਦਰਤਾ ਤੋਂ। ਨਾਇਕ ਨੂਇਕ ਦੀ ਸੁੰਦਰਤਾ ਤਾਂ ਬਾਅਦ ਚੋਂ ਆਉਂਦੀ ਉਹ ਚ, ਸਭ ਤੋਂ ਪਹਿਲਾਂ ਮੰਗਲਾਚਰਨ ਆਉਂਦਾ। ਮੈਂ ਤੁਹਾਨੂੰ ਕੱਲ੍ਹ ਦੱਸਿਆ ਨਹੀਂ ਸੀਗਾ? ਦੱਸਿਆ ਸੀ ਨਾ ਮੈਂ ਕੱਲ੍ਹ ਵੀ ਸਭ ਤੋਂ ਪਹਿਲਾਂ ਰੱਬ ਦੀ ਉਸਤਤ ਕਰਦਾ ਹਰੇਕ ਬੰਦਾ ਜਦੋਂ ਵੀ ਕਿਸੇ ਕੰਮ ਨੂੰ ਹੱਥ ਲਾਉਂਦਾ, ਠੀਕ ਹੈ। ਉਹ ਪਹਿਲੀ ਨਹੀਂ ਚੱਕ ਕੇ ਹੀਰ ਰਾਂਝੇ ਦੀ ਭਾਈ ਚੱਕ ਕੇ ਸਟੋਰੀ ਲਿਖਣ ਲੱਗ ਜਾਂਦੀ ਵੀ ਉਹਦੇ ਵਾਲ ਆਏ ਸੀ, ਉਹਦੀ ਬਾਹਾਂ ਕਮਲ ਵਰਗੀਆਂ ਸੀ, ਉਹਦੀ ਉਂਗਲਾਂ ਆਏ ਸੀ, ਫਲੀਆਂ ਸੀ, ਹੈਗੀ ਸੀ ਨਾ ਜਿਵੇਂ ਉਹਨੇ ਲਿਖਿਆ ਹੋਇਆ ਵਾਰਿਸ ਨੇ। ਉਸ ਤੋਂ ਬਾਅਦ ਦੇਖੋ ਸੱਭਿਆਚਾਰ ਦੇ ਵਿੱਚ ਕਹਿੰਦੇ ਕੀ ਹੁੰਦਾ? ਕਠੋਰਤਾ ਹੁੰਦੀ ਹੈ, ਖੜੋਤ ਹੁੰਦੀ ਹੈ, ਸੱਭਿਆਚਾਰ ਗ੍ਰਹਿਣ ਕੀਤਾ ਜਾਂਦਾ ਜਾਂ ਗਤੀਹੀਣਤਾ ਹੁੰਦੀ ਹੈ। ਸੱਭਿਆਚਾਰ ਦੇ ਵਿੱਚ ਕਿਹੜੀ ਚੀਜ਼ ਹੁੰਦੀ ਹੈ? ਕਰੋ ਬਈ ਆਨਸਰ।
ਜੇ ਮੈਂ ਤੁਹਾਨੂੰ ਕੱਲ੍ਹ ਦੱਸਿਆ ਸੀ ਵੀ ਜੇ ਇੱਕ ਆਪਣੀ ਜਿਹੜੀ ਸਭ ਤੋਂ ਫੇਮਸ ਆਪਾਂ ਕਹਿ ਸਕਦੇ ਝੰਡੀ ਦੀ ਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਦੁਆਰਾ ਰਚਿਤ ਹੈ, ਉਹਦੇ ਵਿੱਚ ਵੀ ਦੇਖ ਸਕਦੇ ਹੋ ਸਟਾਰਟਿੰਗ ਦੇ ਵਿੱਚ ਮੰਗਲਾਚਰਨ ਹੈ ਨਾ, ਕਿੰਨਾ ਜ਼ਿਆਦਾ ਵਧੀਆ ਲਿਖਿਆ ਹੋਇਆ ਉਹ। ਠੀਕ ਹੈ ਬਈ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸੱਭਿਆਚਾਰ ਗ੍ਰਹਿਣ ਕੀਤਾ ਜਾਂਦਾ ਹੈ, ਸੱਭਿਆਚਾਰ ਗ੍ਰਹਿਣ ਹੀ ਕੀਤਾ ਜਾਂਦਾ ਹੈ। ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਸਿੱਠਣੀਆਂ ਗਾਈਆਂ ਜਾਂਦੀਆਂ ਹਨ ਸਿਹਰਾ ਬੰਨਣ ਸਮੇਂ, ਡੋਲੀ ਤੁਰਨ ਸਮੇਂ, ਜੰਝ ਢੁਕਣ ਸਮੇਂ ਜਾਂ ਬੱਚਾ ਜੰਮਣ ਸਮੇਂ। ਸਿੱਠਣੀਆਂ ਕਦੋਂ ਗਾਈਆਂ ਜਾਂਦੀਆਂ ਹਨ? ਇਹ ਵੀ ਤੁਹਾਨੂੰ ਦੱਸਿਆ ਸੀ ਕਿ ਸਿੱਠਣੀ ਹੁੰਦਾ ਇੱਕ ਆਪਾਂ ਕੀ ਕੀਤਾ ਸੀ ਭਾਈ ਹੋਰ, ਜਿਹੜੀ ਲਾੜੇ ਦੀ ਬੁੱਧੀ ਨੂੰ ਪਰਖਦੇ ਨੇ, ਉਹ ਕੀ ਕੀਤਾ ਸੀ ਆਪਾਂ, ਦੱਸ ਸਕਦਾ ਕੋਈ? ਛੰਦ ਪਰਾਗਾ, ਹਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਜੰਝ ਢੁਕਣ ਸਮੇਂ, ਜਦੋਂ ਬਰਾਤ ਆਉਂਦੀ ਹੈ ਉਦੋਂ ਸਿੱਠਣੀ ਗਾਉਂਦੇ ਨੇ। ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਗੋਖੜੂ ਗਹਿਣਾ ਹੈ ਗਲ ਦਾ, ਮੱਥੇ ਦਾ, ਕੰਨਾਂ ਦਾ ਜਾਂ ਬਾਹਾਂ ਦਾ? ਗੋਖੜੂ, ਗੋਖੜੂ ਸਰੀਰ ਦੇ ਕਿਹੜੇ ਅੰਗ ਦਾ ਗਹਿਣਾ ਹੈ? ਕਰੋ ਬਈ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਬਾਹਾਂ ਦਾ। Very good. ਉਸ ਤੋਂ ਬਾਅਦ ਦੇਖੋ, ਭਾਸ਼ਾ ਕੀ ਹੈ? ਭਾਸ਼ਾ ਇੱਕ ਕਲਾ ਹੈ, ਸੰਚਾਰ ਦਾ ਮਾਧਿਅਮ ਹੈ, ਕੁਦਰਤ ਦੀ ਦਾਤ ਹੈ ਜਾਂ ਧੁਨੀ ਦਾ ਪ੍ਰਬੰਧ ਹੈ। ਭਾਸ਼ਾ ਕੀ ਹੈ? ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਕੀ ਆਊਗਾ ਬਈ? ਬੀ, ਸੰਚਾਰ ਦਾ ਮਾਧਿਅਮ ਹੈ ਭਾਸ਼ਾ, ਹਨਾ। ਹੁਣ ਜਿਵੇਂ ਆਪਾਂ ਇੱਕ ਦੂਸਰੇ ਨਾਲ ਗੱਲਾਂ ਕਰ ਰਹੇ, ਮੈਂ ਬੋਲ ਕੇ ਕਰ ਰਹੀ ਹਾਂ, ਤੁਸੀਂ ਮੇਰੇ ਨਾਲ ਲਿਖ ਕੇ ਕਰ ਰਹੇ ਹੋ, ਹਨਾ, ਇਹ ਵੀ ਭਾਸ਼ਾ ਹੀ ਹੋ ਗਈ। ਹਾਂ, ਉਸ ਤੋਂ ਬਾਅਦ ਦੇਖੋ, ਕਹਿੰਦੇ ਪੰਜਾਬੀ ਵਰਣਮਾਲਾ ਦੇ ਵਿੱਚ ਵਿਅੰਜਨ ਹਨ, ਕਿੰਨੇ ਵਿਅੰਜਨ ਨੇ? 29 ਨੇ, 26 ਨੇ, 35 ਨੇ ਜਾਂ 19 ਨੇ? ਪੰਜਾਬੀ ਵਰਣਮਾਲਾ ਦੇ ਵਿੱਚ ਵਿਅੰਜਨ ਕਿੰਨੇ ਹਨ? ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਏ, 29। ਤੇ 29 ਕਿੰਨੇ ਨੇ? ਸ਼ੁੱਧ ਨੇ। ਜਿਹੜੇ 29 ਦੀ ਗੱਲ ਕਰ ਰਹੇ ਆਪਾਂ, ਇਹ ਸ਼ੁੱਧ ਆ ਰਹੀ, ਠੀਕ ਹੈ, ਸ਼ੁੱਧ ਵਿਅੰਜਨ ਨੇ 29। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਵੈਸੇ ਤਾਂ ਆਪਣੇ 38 ਬਣਦੇ ਨੇ, ਸ਼ੁੱਧ ਦੀ ਗੱਲ ਕਰੀਏ 29 ਨੇ ਉਹ। ਠੀਕ ਹੈ ਬਈ। ਸਮਾਨ ਅਰਥਕ ਸ਼ਬਦ ਦੱਸੋ। ਉਮੰਗ, ਸਮਾਨ ਅਰਥਕ ਸ਼ਬਦ ਉਮੰਗ। ਬਹੁਤ ਜ਼ਿਆਦਾ ਪਿੱਛੇ ਚੱਲ ਰਹੇ ਹੋ ਤੁਸੀਂ, ਹੈ ਨਾ।
ਉਮੰਗ ਦਾ ਮਤਲਬ ਕੀ ਹੁੰਦਾ? ਛਲਾਂਗਾ, ਅਧੂਰਾ, ਤਰੰਗ ਜਾਂ ਤਾਂਘ? ਤੇ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਉਮੰਗ, ਡੀ ਤਾਂਘ। ਠੀਕ ਹੈ ਵੀ। ਹਾਂ, ਵਾਕ ਨੂੰ ਪੜ੍ਹਨ ਵੇਲੇ ਕਈ ਥਾਂ ਤੇ ਰੁਕਣਾ ਪੈਂਦਾ ਹੈ, ਜੇ ਇਸ ਥਾਂ ਤੇ ਕਿਸ ਦੀ ਵਰਤੋਂ ਕੀਤੀ ਜਾਂਦੀ ਹੈ? ਕਹਿੰਦੇ ਜਦੋਂ ਆਪਾਂ ਕਿਸੇ ਵਾਕ ਨੂੰ ਪੜ੍ਹਦੇ ਹਾਂ, ਉੱਥੇ ਆਪਾਂ ਕਈ ਥਾਂ ਤੇ ਰੁਕ ਜਾਂਦੇ ਹਾਂ, ਹਨਾ? ਮੰਨ ਲਓ ਕਿਤੇ ਕੌਮਾ ਆ ਗਿਆ, ਕਿਤੇ ਟਿੱਪੀ ਆ ਗਈ, ਬਿੰਦੀ ਆ ਗਈ, ਕੋਈ ਚੀਜ਼ ਪੜ੍ਹਨ ਸਮੇਂ, ਹਨਾ? ਤਾਂ ਜਿਹੜੀ ਆਪਾਂ ਥਾਂ ਤੇ ਸਾਹ ਲੈਂਦੇ ਹਾਂ, ਰੁਕਦੇ ਹਾਂ, ਉਹਨੂੰ ਕੀ ਕਹਿੰਦੇ ਹਨ? ਦੁਬਿੰਦੀ, ਕੌਮਾ, ਬਰੈਕਟ ਜਾਂ ਇਕੱਲੀ ਬਿੰਦੀ? ਕਰੋ ਵੀ ਆਨਸਰ। ਇਹ ਚੀਜ਼ਾਂ ਸਾਰੀਆਂ ਤੁਹਾਨੂੰ ਕਰਵਾਈਆਂ ਹੋਈਆਂ ਨੇ, ਕੋਈ ਵੀ ਕਰਵਾਈ ਦੇ ਵਿੱਚੋਂ ਬਾਹਰ ਨਹੀਂ ਹੈਗਾ। ਸੋ ਜਿਹੜੇ ਬੱਚੇ ਕੋਈ ਬਈ ਨਵੇਂ ਜੁੜੇ, ਇਸ ਤੋਂ ਪਹਿਲੇ ਜਿਹੜੀ ਆਪਣੇ 22 ਕਲਾਸਾਂ ਟੌਪਿਕ ਵਾਈਜ਼ ਬਣ ਚੁੱਕੀਆਂ ਨੇ, ਸੋ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਪਲੇ ਲਿਸਟ ਬਣੀ ਹੋਈ ਹੈ ਚੈਨਲ ਦੇ ਉੱਪਰ, ਉਹਨਾਂ ਨੂੰ ਵੀ ਤੁਸੀਂ ਜ਼ਰੂਰ ਦੇਖ ਸਕਦੇ ਹੋ। ਇਹ ਵੀ ਅੱਜ ਆਪਣੇ 20 ਕਲਾਸਾਂ ਹੋ ਗਈਆਂ। ਠੀਕ ਹੈ ਬਈ, 20 ਨੰਬਰ ਕਲਾਸ ਆ ਰਹੀ ਹੈ ਆਪਣੀ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਕੌਮਾ। ਹਾਂ, ਵਾਕ ਨੂੰ ਪੜ੍ਹਨ ਵੇਲੇ ਕਈ ਥਾਂ ਤੇ ਰੁਕਣਾ ਪੈਂਦਾ, ਉੱਥੇ ਕੌਮਾ ਲੱਗਦਾ। ਠੀਕ ਹੈ, ਰੁਕਣਾ ਪੈਂਦਾ ਹੈ, ਜਿਵੇਂ ਇੱਥੇ ਦੇਖ ਲਓ, ਕੁਐਸਚਨ ਦੇ ਵਿੱਚ ਹੀ ਹੈ, ਹਨਾ, ਇਹ ਕੌਮਾ ਲੱਗ ਗਿਆ। ਉਸ ਤੋਂ ਬਾਅਦ ਦੇਖੋ, ਸੋ ਇਹ ਸੀ ਬਈ ਅੱਜ ਦੇ ਕੁਐਸਚਨ, ਬਸ ਇੱਥੇ ਖਤਮ ਹੋ ਗਏ। ਠੀਕ ਹੈ ਬਈ। ਸੋ ਜੇਕਰ ਤੁਹਾਨੂੰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤੋਂ ਵੀ ਵਧੀਆ ਜਿਹੜੇ ਕੰਟੈਂਟ ਆਪਾਂ ਲੈ ਕੇ ਆਉਂਦੇ ਰਹੀਏ। ਠੀਕ ਹੈ ਬਈ। ਸੋ ਕਲਾਸ ਨੂੰ ਤੁਸੀਂ ਥੋੜ੍ਹਾ ਸ਼ੇਅਰ ਕਰਿਆ ਕਰੋ ਤੇ ਟਾਈਮ ਤੇ ਆਉਣ ਦੀ ਕੋਸ਼ਿਸ਼ ਕਰਿਆ ਕਰੋ। ਪਤਾ ਨਹੀਂ ਬਈ ਦੁਪਹਿਰ ਦਾ ਟਾਈਮ ਆ, ਪਤਾ ਨਹੀਂ ਬੱਚੇ ਸੌਂ ਜਾਂਦੇ, ਤਾਂ ਕਰਕੇ ਜਿਹੜੇ ਬਹੁਤ ਘੱਟ ਸਟੂਡੈਂਟ ਜੁੜਦੇ ਨੇ ਦੁਪਹਿਰ ਦੇ ਟਾਈਮ ਤੇ, ਹਨਾ। ਸ਼ਾਮ ਨੂੰ 5 ਵਾਲੀ ਕਲਾਸ ਦੇ ਵਿੱਚ ਜ਼ਿਆਦਾ ਹੁੰਦੇ ਸੀਗੇ, ਪਰ ਉਹ ਟਾਈਮ ਥੋੜ੍ਹੀ ਸੈਟਿੰਗ ਘੱਟ ਬੈਠ ਰਹੀ ਹੈ ਹੁਣ। ਠੀਕ ਹੈ ਬਈ। ਸੋ ਇਹ ਬਈ ਆਪਣਾ ਟੈਲੀਗ੍ਰਾਮ ਦਾ ਨੰਬਰ ਹੈ, ਇਹ WhatsApp ਦਾ ਉਹ ਹੈ ਫੋਨ ਨੰਬਰ। ਠੀਕ ਹੈ ਬਈ। ਜੇਕਰ ਤੁਸੀਂ ਕਿਸੇ ਨੇ ਜੁਆਇਨ ਹੋਣਾ ਇਸ ਨੰਬਰ ਦੇ ਜ਼ਰੀਏ, ਤੁਸੀਂ ਟੈਲੀਗ੍ਰਾਮ ਗਰੁੱਪ ਦੇ ਵਿੱਚ ਤੇ WhatsApp ਦੇ ਵਿੱਚ ਤੁਸੀਂ ਜੁਆਇਨ ਹੋ ਸਕਦੇ ਹੋ। ਠੀਕ ਹੈ ਬਈ। ਬ੍ਰੌਡਕਾਸਟ ਗਰੁੱਪ ਹੈ ਜੀ, ਕਿਸੇ ਦਾ ਕੋਈ ਨੰਬਰ ਸਾਡੇ ਤੋਂ ਬਿਨਾਂ ਕਿਸੇ ਨੂੰ ਸ਼ੋਅ ਨਹੀਂ ਹੁੰਦਾ। ਤੇ ਜਿਹੜੇ ਬੱਚੇ ਪੁੱਛ ਰਹੇ ਸੀਗੇ ਬਈ, ETT ਵਾਲਾ ਕੋਰਸ ਸਿਰਫ ਤੁਹਾਨੂੰ 2500 ਦੇ ਵਿੱਚ ਮਿਲ ਰਿਹਾ, ਜਿਹੜਾ ਫੁੱਲ ਪ੍ਰੋਪਰ ਤਿਆਰ ਹੈ। ਇਸ ਤੋਂ ਇਲਾਵਾ BEd ਵਾਲਾ ਤੁਹਾਨੂੰ ਸਿਰਫ 3000 ਦੇ ਵਿੱਚ ਮਿਲ ਰਿਹਾ, SST Punjabi ਵਾਲਾ। ਠੀਕ ਹੈ। ਇਹਦੀ ਇੱਕ ਖਾਸੀਅਤ ਕੀ ਹੈ ਕਿ ਤੁਹਾਨੂੰ ਵੀਡੀਓ ਲੈਕਚਰ ਦੇ ਨਾਲ ਨਾਲ ਤੁਹਾਨੂੰ ਨਾਲ PDF ਵੀ ਪੜ੍ਹਨ ਨੂੰ ਮਿਲ ਰਹੇ ਨੇ। ਠੀਕ ਹੈ ਬਈ। ਕਈ ਵਾਰ ਹੁੰਦਾ ਨਾ ਕੋਈ ਕਲਾਸ ਦੇ ਵਿੱਚ ਜਦੋਂ ਜਲਦੀ ਜਲਦੀ ਬੋਲ ਕੇ ਕੋਈ ਚੀਜ਼ ਨਹੀਂ ਸਮਝ ਚ ਆਉਂਦੀ, ਇਹ ਤਾਂ ਹੈ ਨਹੀਂ ਵੀ ਜਲਦੀ ਜਲਦੀ ਪੜ੍ਹਾ ਕੇ ਤੇ ਅਸੀਂ ਕੋਈ ਫਾਹਾ ਵੱਢਿਆ ਨਹੀਂ ਹੋਇਆ, ਮੇਰੀ ਸਿਰਫ ਗੱਲ ਕਰਨ ਦਾ ਢੰਗ ਹੈ ਵੀ ਉਸ ਤੋਂ ਇਲਾਵਾ ਤੁਸੀਂ PDF ਤੇ ਜਾ ਕੇ ਪੜ੍ਹ ਸਕਦੇ ਹੋ ਚੀਜ਼ ਨੂੰ। ਠੀਕ ਹੈ ਬਈ। ਹਾਂ, ਇਸ ਤੋਂ ਇਲਾਵਾ ਤੁਹਾਨੂੰ MCQ ਮਿਲਣਗੇ, ਮੌਕ ਟੈਸਟ ਮਿਲਣਗੇ, ਹੋਰ ਵੀ ਬਹੁਤ ਚੀਜ਼ਾਂ ਮਿਲਣਗੀਆਂ। ਠੀਕ ਹੈ ਬਈ। ਹਾਂ, ਸੋ ਜੇਕਰ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ, ਤੁਹਾਨੂੰ ਐਪ ਦਾ ਲੋਗੋ ਸ਼ੋ ਹੋ ਰਿਹਾ, ਪਲੇ ਸਟੋਰ ਦੇ ਵਿੱਚ ਜਾ ਕੇ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਇਸ ਨੂੰ ਡਾਊਨਲੋਡ ਕਰ ਸਕਦੇ ਹੋ। ਸੋ ਜੇਕਰ ਕੋਈ ਜ਼ਿਆਦਾ ਜਾਣਕਾਰੀ ਲੈਣੀ ਹੈ, ਜਿਹੜਾ ਕਿ ਤੁਹਾਨੂੰ ਨੰਬਰ ਸ਼ੋ ਹੋ ਰਿਹਾ, ਉਸ ਨੰਬਰ ਦੇ ਜ਼ਰੀਏ ਤੁਸੀਂ ਲੈ ਸਕਦੇ ਹੋ। ਠੀਕ ਹੈ ਬਈ। ਹਾਂ, ਕਹਿੰਦੇ ਮੈਮ ਕਵਿਤਾ ਦੇ ਪੀਰ ਵਾਲਾ ਕੁਐਸਚਨ ਵੀ ਕਰਵਾਓ। ਕੋਈ ਨਾ ਕੋਈ ਨਾ, ਇਹ ਸਾਰੇ ਕਰਵਾਵਾਂਗੇ। ਠੀਕ ਹੈ, ਸਾਰੇ ਕਰਵਾਉਂਦੇ ਜਾਵਾਂਗੇ ਆਪਾਂ। ਸੋ ਇਹ ਸੀ ਬਾਈ ਤੁਹਾਡੀ ਕਲਾਸ। ਸੋ ਜੇਕਰ ਤੁਹਾਨੂੰ ਸਾਰਿਆਂ ਨੂੰ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ, ਥੰਬਸ ਅਪ ਕਰਕੇ ਜਾਣਾ। ਸੋ ਮਿਲਦੇ ਹਾਂ ਸ਼ਾਮ ਨੂੰ। ਠੀਕ ਹੈ ਬਈ। ਸੋ ਧੰਨਵਾਦ।